ਸਤਿ ਸ੍ਰੀ ਅਕਾਲ। ਅੱਜ ਆਪਾਂ ਇੱਕ ਬੜੀ ਦਿਲ ਨੂੰ ਛੂਹਣ ਵਾਲੀ ਲਿਖਤ ਭੂਆ ਦੀ ਛਾਂ ਤੇ ਥੋੜੀ ਗੱਲਬਾਤ ਕਰਾਂਗੇ।
ਹਾਂਜੀ।
ਇਹ ਲਿਖਤ ਮਤਲਬ ਭੂਆ ਦੇ ਕਿਰਦਾਰ ਨੂੰ ਬੜੀ ਖੂਬਸੂਰਤੀ ਨਾਲ ਪੇਸ਼ ਕਰਦੀ ਹੈ, ਉਹਦੀ ਸ਼ਖਸੀਅਤ, ਪਰਿਵਾਰ 'ਚ ਉਹਦੀ ਜਗ੍ਹਾ।
ਬਿਲਕੁਲ ਬਿਲਕੁਲ, ਤੇ ਆਪਣਾ ਮਕਸਦ ਵੀ ਇਹੀ ਹੈ ਕਿ ਇਸ ਲਿਖਤ ਚੋਂ ਭੂਆ ਦੇ ਪਾਤਰ ਦੇ ਅਲੱਗ-ਅਲੱਗ ਪਹਿਲੂਆਂ ਨੂੰ ਸਮਝੀਏ। ਉਹਦਾ ਪਿਆਰ, ਉਹਦੀ ਤਾਕਤ, ਉਹਦੇ ਸੰਘਰਸ਼, ਪਰਿਵਾਰ ਲਈ ਉਹ ਕਿੰਨੀ ਅਹਿਮ ਸੀ।
ਹਾਂਜੀ, ਤਾਂ ਫਿਰ ਸ਼ੁਰੂ ਕਰਦੇ ਹਾਂ। ਕਹਾਣੀ ਸ਼ੁਰੂ ਹੁੰਦੀ ਹੈ ਭੂਆ ਦੇ ਪੇਕੇ ਘਰ ਆਉਣ ਤੋਂ। ਸਿਰ ਤੇ ਉਹ ਲੀੜਿਆਂ ਵਾਲਾ ਝੋਲਾ, ਗਰਮੀ ਨਾਲ ਪਰੇਸ਼ਾਨ ਜਿਹੀ, ਆਉਂਦਿਆਂ ਹੀ ਪਾਣੀ ਮੰਗਣਾ।
ਹਾਂ, ਤੇ ਉਹਦੀ ਆਵਾਜ਼ ਸੁਣ ਕੇ ਸਾਰਿਆਂ ਦਾ ਇੱਕਦਮ, ਕੀ ਕਹਿੰਦੇ ਨੇ, ਸਾਵਧਾਨ ਹੋ ਜਾਣਾ।
ਆਹੋ, ਜਿਵੇਂ ਬਾਪੂ ਦੇ ਆਉਣ ਤੇ ਹੁੰਦਾ ਹੈ ਨਾ, ਉਹ ਡਰ ਨਹੀਂ ਸੀ ਪਰ ਇੱਕ ਰੌਬ ਸੀ, ਇੱਜ਼ਤ ਵਾਲਾ।
ਸਹੀ ਗੱਲ ਹੈ। ਰੋਬ ਮਿਲਿਆ ਸਤਕਾਰ, ਬਹੁਤ ਵਧੀਆ ਸ਼ਬਦ ਨੇ। ਫਿਰ ਆ ਕੇ ਉਹਦਾ ਟਾਹਲੀ ਹੇਠਾਂ ਬਾਪੂ ਕੋਲ ਬਹਿ ਜਾਣਾ।
ਹਾਂਜੀ।
ਭਰਜਾਈਆਂ ਦਾ ਫਟਾਫਟ ਪਾਣੀ ਲਿਆਉਣਾ, ਪੈਰੀਂ ਹੱਥ ਲਾਉਣਾ, ਇਹ ਸਭ ਦਿਖਾਉਂਦਾ ਹੈ ਕਿ ਪਰਿਵਾਰ 'ਚ ਉਹਦੀ ਕਿੰਨੀ ਪੱਕੀ ਥਾਂ ਸੀ।
ਤੇ ਉਹ ਜਿਹੜੀ ਟਾਹਲੀ ਦੀ ਛਾਂ ਹੈ, ਸ਼ਾਇਦ ਉਹ ਵੀ ਇਸੇ ਗੱਲ ਦਾ ਇਸ਼ਾਰਾ ਹੈ ਨਾ, ਇੱਕ ਸੀਮਿਤ ਜਿਹੀ ਪਰ ਬਹੁਤ ਜ਼ਰੂਰੀ ਛਾਂ।
ਬਿਲਕੁਲ, ਤੇ ਉਹ ਝੋਲਾ।
ਹਾਏ, ਉਹ ਝੋਲਾ! ਉਹ ਕੋਈ ਆਮ ਝੋਲਾ ਨਹੀਂ ਸੀ।
ਨਹੀਂ ਨਹੀਂ, ਉਹ ਤਾਂ ਜਿਵੇਂ ਪਰਿਵਾਰ ਦਾ ਭੰਡਾਰ ਸੀ, ਤੂਮੇ ਲੈ ਕੇ ਆਉਣੇ ਚੂਰਨ ਵਾਸਤੇ।
ਹਾਂਜੀ, ਤੇ ਤੁੱਕਿਆਂ ਦਾ ਅਚਾਰ।
ਆਹੋ, ਤੇ ਖਾਸ ਕਰਕੇ ਭਰਾ ਦੇ ਗੋਡਿਆਂ ਲਈ ਉਹ ਦੇਸੀ ਤੇਲ। ਇਹ ਚੀਜ਼ਾਂ ਦੱਸਦੀਆਂ ਨੇ ਕਿ ਉਹ ਕਿੰਨਾ ਡੂੰਘਾ ਸੋਚਦੀ ਸੀ, ਕਿੰਨਾ ਪਿਆਰ ਸੀ ਉਹਦੇ 'ਚ।
ਸਹੀ ਗੱਲ ਹੈ। ਤੇ ਇਹ ਵੀ ਕਿੰਨਾ ਅਜੀਬ ਸੀ ਕਿ ਜਦੋਂ ਉਹ ਆਪਣਾ ਇੱਕੋ ਸੂਟ ਕੱਢ ਕੇ ਕਹਿੰਦੀ ਸੀ, ਬਸ ਝੋਲਾ ਖਾਲੀ।
ਤੇ ਸਾਰੇ ਇੱਕਦਮ ਚੁੱਪ ਹੋ ਜਾਂਦੇ ਸੀ, ਸ਼ਾਂਤ।
ਹਾਂ, ਜਿਵੇਂ ਕਿ ਉਹ ਹਮੇਸ਼ਾ ਆਪਣੇ ਆਪ ਨੂੰ ਪਿੱਛੇ ਰੱਖਦੀ ਸੀ।
ਬਿਲਕੁਲ। ਫਿਰ ਉਹਦਾ ਆਂਢ ਗੁਆਂਢ 'ਚ ਜਾਣਾ, ਮਿਲਣਾ, ਦੱਸਿਆ ਗਿਆ ਕਿ ਉਹਦੀਆਂ ਗੱਲਾਂ 'ਚ ਬੜਾ ਰਸ ਸੀ। ਉਹ ਸਮਾਜਿਕ ਤੌਰ ਤੇ ਵੀ ਬਹੁਤ ਜੁੜੀ ਹੋਈ ਸੀ।
ਤੇ ਇਹ ਸਿਰਫ ਤੋਹਫਿਆਂ ਜਾਂ ਗੱਲਾਂ ਤੱਕ ਨਹੀਂ ਸੀ। ਅਗਲੇ ਦਿਨ ਰਸੋਈ 'ਚ ਵੀ ਉਹੀ ਪਰਵਾਹ ਨਜ਼ਰ ਆਉਂਦੀ ਸੀ। ਸਵੇਰੇ ਸਵੇਰੇ ਕੜਾਹੀ ਧਰ ਲੈਣੀ।
ਆਹੋ, ਮੱਠੀਆਂ, ਗੁਲਗੁਲੇ, ਮਾਲਪੂੜੇ।
ਸਾਰਾ ਟੱਬਰ ਆਲੇ ਦੁਆਲੇ ਬੈਠਾ ਹੁੰਦਾ ਸੀ। ਤੇ ਸਿਰ ਤੇ ਤੇਲ ਝੱਸਣਾ, ਉਹ ਵੀ ਇੱਕ ਸੇਵਾ ਭਾਵ ਹੀ ਸੀ।
ਬਿਲਕੁਲ, ਪਰ ਇਸ ਸਭ ਦੇ ਨਾਲ-ਨਾਲ ਇੱਕ ਹੋਰ ਤਸਵੀਰ ਵੀ ਤਾਂ ਹੈਗੀ ਹੈ ਨਾ?
ਹਾਂ, ਉਹਦੀ ਅੰਦਰੂਨੀ ਤਾਕਤ ਦੀ ਤੇ ਉਹਦੇ ਲੁਕੇ ਹੋਏ ਸੰਘਰਸ਼ਾਂ ਦੀ। ਦਮਾ ਸੀ, ਦਿਲ ਦੀ ਬਿਮਾਰੀ ਸੀ, ਪਰ ਆਪਣੇ ਕੱਪੜੇ ਆਪ ਧੋਣੇ, ਨੂੰਹਾਂ ਨੂੰ ਨਹੀਂ ਕਹਿਣਾ, ਇਹ ਕੀ ਸੀ? ਮਤਲਬ ਆਦਤ ਸੀ ਜਾਂ ਸਵੈਮਾਣ?
ਇਹ ਥੋੜਾ ਗੁੰਝਲਦਾਰ ਹੈ। ਹੋ ਸਕਦਾ ਹੈ ਦੋਵੇਂ ਚੀਜ਼ਾਂ ਹੋਣ, ਸਵੈਮਾਣ ਵੀ ਤੇ ਸ਼ਾਇਦ ਕਿਸੇ ਦੇ ਬੋਝ ਨਾ ਬਣਨ ਦੀ ਕੋਸ਼ਿਸ਼। ਪਰ ਜਿਸ ਤਰ੍ਹਾਂ ਵੱਡੇ ਦੁੱਖ ਸਹਾਰੇ ਉਸਨੇ, ਪੁੱਤ ਦੀ ਮੌਤ, ਫਿਰ ਆਪਣਾ ਹਾਰਟ ਅਟੈਕ, ਫਿਰ ਉਹ ਗੋਦ ਲਿਆ ਮੁੰਡਾ, ਉਹਦਾ ਨਸ਼ੇੜੀ ਨਿਕਲਣਾ, ਗਹਿਣੇ ਵੇਚਣੇ ਪੈਣੇ।
ਤੇ ਆਖਿਰ 'ਚ ਉਹਨੂੰ ਘਰੋਂ ਕੱਢਣਾ ਪਿਆ।
ਹਾਂ, ਤੇ ਇਹ ਸਭ ਚੁੱਪਚਾਪ ਸਹਿ ਲਿਆ। ਮਤਲਬ ਕਮਾਲ ਦੀ ਸਹਿਨਸ਼ੀਲਤਾ ਸੀ।
ਤੇ ਸਭ ਤੋਂ ਹੈਰਾਨ ਕਰਨ ਵਾਲੀ ਗੱਲ, ਲਿਖਤ ਦੱਸਦੀ ਹੈ ਕਿ ਇੰਨਾ ਕੁਝ ਹੋਣ ਦੇ ਬਾਵਜੂਦ ਚਿਹਰਾ ਹਮੇਸ਼ਾ ਹੱਸੂ ਹੱਸੂ ਕਰਦਾ ਰਹਿੰਦਾ ਸੀ।
ਔਰਤਾਂ ਲਈ ਇੱਕ ਇੱਕ ਸਮਾਜਿਕ ਮਜਬੂਰੀ ਸੀ ਕਿ ਦੁੱਖ ਅੰਦਰ ਰੱਖ ਕੇ ਵੀ ਮੁਸਕਰਾਉਂਦੇ ਰਹਿਣਾ?
ਹੋ ਸਕਦਾ ਹੈ। ਸ਼ਾਇਦ ਇਹ ਇੱਕ ਤਰ੍ਹਾਂ ਦਾ ਬਚਾਅ ਦਾ ਤਰੀਕਾ ਸੀ ਪਰਿਵਾਰ ਨੂੰ ਜੋੜੀ ਰੱਖਣ ਲਈ।
ਬਿਲਕੁਲ। ਤੇ ਫਿਰ ਆਖਿਰਕਾਰ ਉਹ ਦਿਨ ਆਇਆ ਜਦੋਂ ਭੂਆ ਦੇ ਪੂਰੇ ਹੋਣ ਦੀ ਖਬਰ ਆਈ।
ਹਾਂ, ਤੇ ਮ੍ਰਿਤਕ ਦੇਹ ਕੋਲ ਪੁੱਤ ਦੀ ਫੋਟੋ ਪਈ ਹੋਣੀ।
ਤੇ ਪਰਿਵਾਰ ਦਾ ਪਹਿਲੀ ਵਾਰ ਧਾਹਾਂ ਮਾਰ ਕੇ ਰੋਣਾ।
ਹਾਂਜੀ, ਇਸ ਤੋਂ ਪਤਾ ਲੱਗਦਾ ਹੈ ਕਿ ਉਹ ਪਰਿਵਾਰ ਲਈ ਕਿੰਨੀ ਅਹਿਮ ਸੀ, ਭਾਵੇਂ ਉਹਨਾਂ ਨੇ ਜਿਉਂਦੇ ਜੀ ਕਦੇ ਓਨਾ ਜ਼ਾਹਿਰ ਨਾ ਕੀਤਾ ਹੋਵੇ।
ਸਹੀ ਗੱਲ ਹੈ, ਪਰ ਅਸਲੀ ਭੇਤ ਤਾਂ ਉਦੋਂ ਖੁੱਲ੍ਹਿਆ ਜਦੋਂ ਉਹਦਾ ਸਾਰਾ ਸਮਾਨ ਪੇਕੇ ਘਰ ਆਇਆ।
ਆਹੋ, ਉਦੋਂ ਪਤਾ ਲੱਗਿਆ ਕਿ ਉਹ ਕਿਵੇਂ, ਮਤਲਬ, ਪੇਕਿਆਂ ਦੀ ਗਰੀਬੀ ਦਾ ਪਰਦਾ ਰੱਖਦੀ ਸੀ, ਆਪਣੇ ਪੈਸਿਆਂ ਤੋਂ ਸੂਟ ਬਣਾ ਕੇ ਭਰਜਾਈਆਂ ਦਾ ਨਾਂ ਲਾ ਦੇਣਾ।
ਹਾਂ, ਇਹ ਪਰਦਾਪੋਸ਼ੀ, ਇਹ ਉਹਦੀ ਸ਼ਖਸੀਅਤ ਦਾ ਇੱਕ ਹੋਰ ਬਹੁਤ ਵੱਡਾ ਪਹਿਲੂ ਸੀ। ਆਪਣੇ ਆਪ ਨੂੰ ਪਿੱਛੇ ਰੱਖ ਕੇ ਦੂਜਿਆਂ ਦਾ ਮਾਣ ਵਧਾਉਣਾ।
ਬਹੁਤ ਵੱਡੀ ਗੱਲ ਸੀ ਇਹ।
ਸੋ ਕੁੱਲ ਮਿਲਾ ਕੇ ਇਸ ਲਿਖਤ 'ਚ ਭੂਆ ਸਿਰਫ ਇੱਕ ਰਿਸ਼ਤਾ ਨਹੀਂ ਰਹਿ ਜਾਂਦੀ। ਉਹ ਪਿਆਰ, ਕੁਰਬਾਨੀ, ਬੇਹੱਦ ਸਹਿਨਸ਼ੀਲਤਾ ਤੇ ਉਹ ਤਾਕਤ ਜਿਹੜੀ ਚੁੱਪਚਾਪ ਨਿਭਾਈ ਜਾਂਦੀ ਹੈ, ਇਹਨਾਂ ਸਭ ਦਾ ਇੱਕ ਗੁੰਝਲਦਾਰ ਜਿਹਾ ਪ੍ਰਤੀਕ ਬਣ ਜਾਂਦੀ ਹੈ। ਉਸਨੇ ਦੁੱਖਾਂ ਨੂੰ ਆਪਣੀ ਮੁਸਕਰਾਹਟ ਪਿੱਛੇ ਲੁਕਾਇਆ ਤੇ ਪਰਿਵਾਰ ਨੂੰ ਬੰਨ੍ਹੀ ਰੱਖਿਆ। ਸ਼ਾਇਦ ਉਸ ਪੀੜ੍ਹੀ ਦੀਆਂ ਬਹੁਤ ਸਾਰੀਆਂ ਔਰਤਾਂ ਦੀ ਕਹਾਣੀ ਇਹੀ ਹੋਵੇਗੀ।
ਬਿਲਕੁਲ। ਤੇ ਅੰਤ ਵਿੱਚ ਨਾ ਇਹ ਗੱਲ ਸੋਚਣ ਲਈ ਮਜਬੂਰ ਕਰਦੀ ਹੈ ਕਿ ਕਿਵੇਂ ਕਿਸੇ ਦੇ ਜਾਣ ਤੋਂ ਬਾਅਦ ਉਹਦੀਆਂ ਵਰਤੀਆਂ ਹੋਈਆਂ ਚੀਜ਼ਾਂ, ਬੇਜਾਨ ਚੀਜ਼ਾਂ ਵੀ ਜਿਵੇਂ ਬੋਲਣ ਲੱਗ ਪੈਂਦੀਆਂ ਨੇ।
ਹਾਂਜੀ ਹਾਂਜੀ ਹਾਂ, ਤੇ ਕਿਵੇਂ ਕਿਸੇ ਦੀ ਕਮੀ ਸਾਡੇ ਆਲੇ ਦੁਆਲੇ ਦੇ ਸਵਾਦਾਂ ਨੂੰ ਵੀ ਬਦਲ ਦਿੰਦੀ ਹੈ।
ਯਾਦਾਂ ਬਣ ਕੇ।
ਜਿਵੇਂ ਲਿਖਿਆ ਹੈ ਕਿ ਭੂਆ ਦੇ ਹੱਥ ਦੀਆਂ ਉਹ ਮਿੱਠੀਆਂ ਮੱਠੀਆਂ ਗੁਲਗੁਲੇ ਬਾਅਦ ਵਿੱਚ ਕੌੜੇ ਲੱਗਣ ਲੱਗ ਪਏ।
ਕਮੀ ਦਾ ਅਹਿਸਾਸ ਸਵਾਦ ਵੀ ਬਦਲ ਦਿੰਦਾ ਹੈ। ਬਹੁਤ ਗਹਿਰੀ ਗੱਲ ਹੈ। ਤਾਂ ਇਹ ਜਿਹੜਾ ਅੰਤਿਕਾ ਹੈ, ਇਹ ਦਰਸ਼ਕਾਂ ਨੂੰ ਕਈ ਲੈਵਲ ਤੇ ਜੋੜਨ ਦੀ ਇੱਕ ਕੋਸ਼ਿਸ਼ ਹੈ। ਕਿਵੇਂ ਲੱਗੀ ਅੱਜ ਦੀ ਇਹ ਦਿਲਚਸਪ ਕਹਾਣੀ? ਜੇ ਪਸੰਦ ਆਈ ਹੋਵੇ ਤਾਂ ਜ਼ਰੂਰ ਆਪਣੇ ਯਾਰ, ਦੋਸਤ, ਭੈਣ ਭਰਾ ਅਤੇ ਰਿਸ਼ਤੇਦਾਰਾਂ ਨਾਲ ਇਹ ਵੀਡੀਓ ਦਾ ਲਿੰਕ ਸਾਂਝਾ ਕਰੋ। ਸਾਡਾ YouTube channel KahaniCharchaTV ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਕਰਨਾ ਨਾ ਭੁੱਲਣਾ।